ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾਸ ਬਲਵੰਦਰ ਸਿੰਘ PAKHOKE, ਜਿਵੇਂ ਜਿਵੇਂ ਕਿ ਤੁਸੀਂ ਲਗਾਤਾਰ ਵੇਖ ਰਹੇ ਹੋ ਕਿ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਸੇਵਾ ਲਗਾਤਾਰ ਚੱਲ ਰਹੀ ਹੈ ਔਰ ਪੰਜਾਬ ਨਹੀਂ ਬਲਕਿ ਪੰਜਾਬ ਤੋਂ ਬਾਹਰ ਦੇ ਸੂਬਿਆਂ ਦੀਆਂ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਲੋੜਵੰਦ ਪਰਿਵਾਰਾਂ ਲਈ ਰਾਹਤ ਸਮੱਗਰੀ ਲੈ ਕੇ ਆ ਰਹੀਆਂ ਨੇ। ਅੱਜ ਅਸੀਂ ਪਹੁੰਚੇ ਹਾਂ ਜੀ ਅ, ਮਾਛੀ ਵਾਲੇ ਪਿੰਡ ਦੇ ਵਿੱਚ। ਇੱਥੇ ਇੱਕ ਮਾਣਮੱਤੀ ਧੀ ਦਾ ਆਨੰਦ ਕਾਰਜ ਆ ਤੇ ਅੱਜ ਹੀ ਬਰਾਤ ਆਉਣੀ ਆ ਤੇ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਲਾਲੜੂ ਮੰਡੀ ਤੋਂ ਇੱਕ ਪੂਰੀ ਟੀਮ ਜਿਹੜੀ ਆ ਅੱਜ ਸਾਡੇ ਕੋਲ ਪਹੁੰਚੀ ਆ ਤੇ ਅ, ਮੋਹਾਲੀ ਜ਼ਿਲ੍ਹੇ ਤੋਂ ਔਰ ਪੂਰਾ ਅ, ਬੇਟੀ ਦਾ ਜਿਹੜਾ ਵਿਆਹ ਦਾ ਸਾਰਾ ਸਮਾਨ ਲੈ ਕੇ ਆਏ ਨੇ ਤੇ ਅ, ਸਾਡੇ ਨਾਲ ਉਹਨਾਂ ਦੇ ਟੀਮ ਮੈਂਬਰ ਨੇ। ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਜੋ ਵੀ ਤੁਸੀਂ ਲਿਆਏ ਹੋ ਬੇਟੀ ਦੇ ਆਨੰਦ ਕਾਰਜ ਲਈ, ਇੱਕ ਵਾਰੀ ਸਾਰਾ ਵੇਰਵਾ ਸੰਗਤ ਨਾਲ ਸਾਂਝਾ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਬਲਵਿੰਦਰ ਸਿੰਘ ਕਹਿੰਦੇ ਨੇ ਮਤਲਬ ਸਮਾਨ ਦੀ ਜਿਹੜੀ ਲਿਸਟ ਆ ਤੁਸੀਂ ਮਤਲਬ ਇਹਨੂੰ ਜਨ ਜਨਤਕ ਕਰ ਦਿਓ, ਪਰ ਸਾਨੂੰ ਜਨਤਕ ਕਰਨ ਦੀ ਲੋੜ ਨਹੀਂ ਸੀਗੀ, ਇਹ ਇਹ ਨਾ ਜਨਤਕ ਕਰਨ ਦੀ ਲੋੜ ਪੈਂਦੀ ਹੈ ਚੀਜ਼ ਦੀ।
ਜੀ।
ਜਿਹੜਾ ਕੋਈ ਪੁੰਨ ਦਾਨ ਹੁੰਦਾ ਹੈ, ਕੋਈ ਆਪਾਂ ਦਸਵੰਧ ਹੁੰਦਾ ਨਾ, ਉਹ ਮੁੱਠੀ ਬੰਦ ਕਰਕੇ ਦੇਣਾ ਜ਼ਿਆਦਾ ਚੰਗਾ ਹੁੰਦਾ। ਵੈਸੇ ਉਹਨੂੰ ਓਪਨ ਕਰਨਾ ਤਾਂ ਠੀਕ ਨਹੀਂ ਸਮਝਦੇ ਅਸੀਂ। ਚਲੋ ਭਾਈ ਸਾਹਿਬ ਦੇ ਕਹਿਣ ਤੇ ਅਸੀਂ ਵਾਲੇ ਗੱਲ ਅਸੀਂ ਕਰ ਦਿੰਦੇ ਹਾਂ ਓਪਨ ਵੀ ਇਹਦੇ ਵਿੱਚ ਜਿਵੇਂ ਭਾਈ ਸੀ ਬੈੱਡ ਨੇ ਦੋ ਔਰ ਗੱਦੇ ਨੇ ਬੈੱਡਾਂ ਦੇ ਔਰ ਗਰਮ ਬਿਸਤਰੇ ਨੇ ਸਰਦੀਆਂ ਦੇ ਭਾਜੀ ਇਹਦੇ 'ਚ ਪੰਜ ਪੰਜ ਜੀ, ਔਰ ਗਰਮ ਸੂਟ ਨੇ ਇਹਦੇ 'ਚ ਪਾਉਣ ਵਾਲੇ ਕੁੜੀਆਂ ਦੇ ਪੰਦਰਾਂ ਪੰਦਰਾਂ ਜੀ, ਔਰ ਕਣਕ ਦੇ ਦੋ ਥੈਲੇ ਨੇ ਜੀ, ਚਾਵਲ ਦੇ ਨਾਲ ਜੀ, ਰਾਸ਼ਨ ਕਿੱਟ ਹੈ ਜਿਹਦੇ ਵਿੱਚ ਲਗਭਗ ਵੀਹ ਚੀਜ਼ਾਂ ਮਤਲਬ ਪੱਚੀ ਚੀਜ਼ਾਂ ਉਹਦੇ ਵਿੱਚ ਰਾਸ਼ਨ ਕਿੱਟ ਦੇ ਵਿੱਚ ਹੈਗੀਆਂ ਨੇ ਜੀ। ਪਿਆਜ਼ ਹੈਗੇ ਨੇ ਨਾਲ ਜੀ, ਖੁੱਲੇ ਬਰਤਨ ਹੈਗੇ ਦੇ ਵਿੱਚ ਇਹਦੇ 'ਚ ਜੀ, ਨਾਲ ਬਿਸਕੁਟਾਂ ਦੀ ਕਿੱਟ ਹੈਗੀ ਹੈ ਜੀ, ਇੱਕ ਨਾਲੇ ਪਾਣੀ ਦੀ ਦਸ ਪੇਟੀਆਂ ਨੇ ਪੀਣ ਵਾਸਤੇ ਜੀ, ਡਿਨਰ ਸੈੱਟ ਹੈਗਾ ਜੀ, ਠੰਡੇ ਪਾਣੀ ਵਾਸਤੇ ਕੈਂਪਰ ਹੈਗੀ ਹੈ ਜੀ, ਔਰ ਕੁਰਸੀਆਂ ਚਾਰ ਕੁਰਸੀਆਂ ਨੇ ਜੀ, ਉਹਦੇ ਨਾਲ ਇੱਕ ਟੇਬਲ ਹੈਗਾ ਜੀ, ਨਾਲ ਹੀ ਇੱਕ ਸਟੈਂਡਿੰਗ ਪੱਖਾ ਹੈਗਾ ਜੀ, ਨਾਲ ਹੀ ਸਮਾਨ ਪਾਉਣ ਵਾਸਤੇ ਇੱਕ ਪੇਟੀ ਜੀ, ਔਰ ਬੱਚੇ ਦੇ ਸੂਟ ਪਾਉਣ ਵਾਸਤੇ ਨਾਲ ਇੱਕ ਅਲਮਾਰੀ ਹੈਗੀ ਹੈ ਜੀ। ਇੰਨਾ ਕੁ ਸਮਾਨ ਜਿਹੜਾ ਮਤਲਬ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੁਸਾਇਟੀ ਵੱਲੋਂ ਔਰ ਸਾਡੀ ਸਮੂਹ ਇਲਾਕੇ ਦੀ ਸਾਧ ਸਮੂਹ ਸੰਗਤ ਵੱਲੋਂ ਇਹ ਮਤਲਬ ਉਹਨਾਂ ਦਾ ਸਾਰਾ ਉਪਰਾਲਾ ਕਰਕੇ ਉਹਨਾਂ ਤਿਲ ਫੁੱਲ ਪਾ ਕੇ ਸਾਨੂੰ ਭੇਜਿਆ। ਇਕਵੰਜਾ ਸੌ ਰੁਪਏ ਜਿਹੜਾ ਉਹ ਸ਼ਗਨ ਵੱਲੋਂ ਭੇਜਿਆ ਗਿਆ ਬੱਚੀ ਨੂੰ। ਤਾਂ ਮਤਲਬ ਇਹ ਬ- ਬੇਨਤੀ ਕਰਾਂਗੇ ਆਪਾਂ ਸਾਰੀ ਸੁਸਾਇਟੀ ਵੱਲੋਂ, ਆਪਣੀ ਆਪਣੇ ਇਲਾਕੇ ਦੀ ਸੰਗਤ ਵੱਲੋਂ ਕਿ ਮਤਲਬ ਇਹ ਚੀਜ਼ਾਂ, ਇਹ ਜਿਹੜੀ ਰਸਤਾ ਹੈ, ਇਹ ਸੇਵਾ ਪਰਿਵਾਰ ਸਾਡੀ ਪ੍ਰਵਾਨ ਕਰੇ, ਠੀਕ ਹੈ ਜੀ। ਔਰ ਅਸੀਂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ, ਅਰਜ਼ ਕਰਦੇ ਹਾਂ ਕਿ ਬੱਚੇ ਨੂੰ ਅੱਗੇ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਔਰ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਸਾਨੂੰ ਕੋਈ ਸੇਵਾ ਕਰਨ ਦਾ ਮੌਕਾ ਜਿਹੜਾ ਪਰਮਾਤਮਾ ਸਾਡਾ ਦਸਵੰਧ ਜਿਹੜਾ ਉਹ ਲੈਂਦਾ ਰਹੇ, ਠੀਕ ਹੈ ਜੀ। ਇੰਨੀ ਕੁ ਸਾਡੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਸਤਿ ਸ੍ਰੀ ਅਕਾਲ।
ਕੀ ਨਾਮ ਭਾਈ ਸਾਹਿਬ ਦਾ?
ਭਾਈ ਜਗਤਾਰ ਸਿੰਘ ਵੱਲੋਂ ਜੋਹਾਰ ਜੋਹਾਰਪੁਰ ਤੋਂ ਆਏ ਨੇ ਸਾਡੇ ਨਾਲ ਸੇਵਾਦਾਰ, ਉਹ ਵੀ ਇੱਕੀ ਸੌ ਰੁਪਏ ਬੱਚੀ ਨੂੰ ਸ਼ਗਨ ਦੇ ਤੌਰ ਤੇ ਦੇ ਰਹੇ ਨੇ, ਉਹ ਵੀ ਪਰਿਵਾਰ ਜਿਹੜਾ ਉਹ ਪ੍ਰਵਾਨ ਕਰਨ। ਇੱਕ ਨਾਲ ਹੀ ਸਾਡੀ ਮਤਲਬ ਸੁਸਾਇਟੀ ਵੱਲੋਂ ਇੱਕ ਹੁਕਮਨਾਮਾ ਦੇ ਤੌਰ ਤੇ, ਮਤਲਬ ਮੂਲ ਮੰਤਰ ਦੇ ਤੌਰ ਤੇ ਦਿੱਤਾ ਜਾਂਦਾ ਹੈ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਸਾਰੇ ਪਰਿਵਾਰ ਨੂੰ, ਸਵੇਰੇ ਉੱਠ ਕੇ ਸਾਰਾ ਪਰਿਵਾਰ ਸਿਮਰਨ ਜ਼ਰੂਰ ਕਰਨ ਮੂਲ ਮੰਤਰ ਦਾ, ਜਿਹਦੇ ਜਪ ਕੇ ਸਾਨੂੰ ਸਾਡਾ ਜਿਹੜਾ ਬੇੜਾ ਪਾਰ ਹੋਣਾ ਹੈ ਔਰ ਸਾਡਾ ਜਿਹੜਾ ਮਤਲਬ ਅੱਗੇ ਸੁਧਾਰ ਹੋਣਾ ਹੈ। ਇੰਨੀ ਕੁ ਬੇਨਤੀ ਪਰਿਵਾਰ ਨੂੰ ਕਰਦੇ ਵੀ ਹੁਕਮਨਾਮਾ ਨਹੀਂ ਆਪਾਂ ਛੱਡਣਾ, ਮੂਲ ਮੰਤਰ ਨਹੀਂ ਛੱਡਣਾ, ਸਿਮਰਨ ਨਹੀਂ ਅਸੀਂ ਛੱਡਣਾ। ਜੇ ਅਸੀਂ ਮਹਾਰਾਜ ਦੇ ਲੜ ਲੱਗਾਂਗੇ, ਪਰਮਾਤਮਾ ਦੇ ਲੜ ਲੱਗਾਂਗੇ, ਤਾਂ ਹੀ ਸਾਡਾ ਮਤਲਬ ਜਿਹੜਾ ਜੀਵਨ ਜਿਹੜਾ ਉਹ ਸੁਹੱਲਾ ਹੋਏਗਾ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਪੁਆਧ ਵਾਲੇ ਵੀਰਾਂ ਦਾ ਬੇਹੱਦ ਧੰਨਵਾਦ। ਅ, ਸਾਧ ਸੰਗਤ ਜੀ, ਆਪ ਜੀ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹਨਾਂ ਦੀ ਟੀਮ ਪਹਿਲਾਂ ਆਈ ਸੀ ਮਾਛੀਵਾੜਾ ਤੇ ਘੋਨੇਵਾਲਾ ਪਿੰਡ ਤੋਂ ਇਲਾਵਾ ਹੋਰ ਵੀ ਇਹਨਾਂ ਪਿੰਡਾਂ 'ਚ ਵੇਖਿਆ ਕੁਛ, ਤੇ ਇਹ ਪਹਿਲਾਂ ਲਿਸਟ ਬਣਾ ਕੇ ਇੱਥੋਂ ਲੈ ਕੇ ਜਾ ਚੁੱਕੇ ਆ ਵੀ ਕਿਹੜੇ ਪ- ਘਰ ਨੂੰ, ਪਰਿਵਾਰ ਨੂੰ ਜ਼ਿਆਦਾ ਜ਼ਰੂਰਤ ਆ। ਤੇ ਅੱਜ ਹੀ ਬੇਟੀ ਦਾ ਆਨੰਦ ਕਾਰਜ ਹੋਣ ਕਰਕੇ ਇਹ ਰਾਤ ਹੀ ਉੱਥੋਂ ਚੱਲ ਪਏ ਸੀਗੇ, ਕਿਉਂਕਿ ਅ, ਮੋਹਾਲੀ ਜ਼ਿਲ੍ਹੇ ਤੋਂ ਆਏ ਨੇ, ਕਾਫੀ ਲੰਬਾ ਸਫ਼ਰ ਆ ਪੰਜ ਛੇ ਘੰਟੇ ਦਾ, ਤੇ ਇਹ ਅ, ਵੱਡੀ ਗਿਣਤੀ ਅ, ਤਿੰਨ ਬੇਟੀਆਂ ਦੇ ਆਨੰਦ ਕਾਰਜ ਨੇ, ਜਿਨ੍ਹਾਂ ਦੇ ਲਈ ਇਸ ਤਰ੍ਹਾਂ ਦਾ ਜ਼ਰੂਰਤ ਦਾ ਸਮਾਨ ਇਹ ਉਹਨਾਂ ਬੱਚੀਆਂ ਦੀ ਲਈ ਲੈ ਕੇ ਆਏ ਆ।
ਤਿੰਨ ਬੱਚਿਆਂ ਦੇ ਵਿਆਹ ਨੇ ਇੱਥੇ ਜੀ।
ਅਸੀਂ ਆਪ ਜੀ ਦੀ ਸਾਰੀ ਅ, ਜਿਹੜੀ ਸੰਸਥਾ ਤੁਹਾਡੀ ਤੁਹਾਡੀ ਸਾਰੀ ਟੀਮ ਤੇ ਤੁਹਾਡੇ ਸਾਰੇ ਸਹਿਯੋਗੀ ਜਿਹੜੇ ਭੈਣ ਭਰਾ ਨੇ, ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਕਹਿੰਦੇ ਵੀ ਜਦੋਂ ਧੀ ਕਿਸੇ ਦਾ ਆਨੰਦ ਕਾਰਜ ਹੁੰਦਾ ਨਾ, ਤੇ ਕੋਈ ਸਿਰ ਤੇ ਹ- ਮਤਲਬ ਪਿਆਰ ਨਾਲ ਹੱਥ ਹੀ ਰੱਖਦੇ ਤੇ ਉਹ ਬੜੀ ਵੱਡੀ ਗੱਲ ਹੁੰਦੀ ਆ, ਤੇ ਤੁਸੀਂ ਤੇ ਅ, ਅ, ਹਜ਼ਾਰਾਂ ਰੁਪਈਆਂ ਦਾ, ਲੱਖਾਂ ਰੁਪਈਆਂ ਦਾ ਸਮਾਨ ਲੈ ਕੇ ਆਏ ਹੋ। ਅਸੀਂ ਤੁਹਾਡੇ ਬੇਹੱਦ ਸ਼ੁਕਰਗੁਜ਼ਾਰ ਹਾਂ। ਸਤਿਗੁਰੂ ਕਿਰਪਾ ਕਰਨਗੇ ਔਰ ਹਮੇਸ਼ਾ ਅਸੀਂ ਤੁਹਾਡੇ ਰਿਣੀ ਰਵਾਂਗੇ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਏਡੀ ਦੂਰ ਤੋਂ ਤੁਸੀਂ ਸਾਡੇ ਲੋਕਾਂ ਦੇ ਲਈ ਇੱਕ ਵੱਡੀ ਅ, ਜਿਹੜੀ ਹੈ ਰਾਹਤ ਤੇ ਬੜੀ ਵੱਡੀ ਸਹਾਇਤਾ ਲੈ ਕੇ ਆਏ ਹੋ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ ਔਰ ਇਸੇ ਤਰ੍ਹਾਂ ਹੀ ਸਤਿਗੁਰੂ ਤੁਹਾਡੇ ਕੋਲੋਂ ਕਿਰਪਾ ਕਰਕੇ ਸੇਵਾ ਲੈਂਦੇ ਰਹਿਣ। ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮਾਤਾ ਜੀ, ਤੁਹਾਡੀ ਬੇਟੀ ਦਾ ਆਨੰਦ ਕਾਰਜ ਜੇ?
ਪੋਤਰੀ ਦਾ ਵਾਹਿਗੁਰੂ ਜੀ।
ਪੋਤਰੀ ਦਾ।
ਹਾਂ, ਇਹਨਾਂ ਦਾ ਮਾਂ ਪਿਓ ਹੈ ਨਹੀਂ।
ਮਾਤਾ ਪਿਤਾ ਹੈ ਨਹੀਂ ਗੇ?
ਹੈ ਨਹੀਂ ਜੀ।
ਤੇ
ਅਨੰਦਪੁਰ ਗਏ ਸੀ, ਉੱਥੇ ਪੂਰੇ ਹੋ ਗਏ।
ਅੱਛਾ, ਅਨੰਦਪੁਰ ਗਏ ਸੀ ਕਿ ਕੋਈ ਹਾਦਸਾ ਵਾਪਰ ਗਿਆ ਸੀ?
ਹਾਂਜੀ ਹਾਂਜੀ।
ਤੇ ਅੱਜ ਵੇਖੋ ਕਿੰਨੇ ਭੈਣ ਭਰਾ ਮ- ਮਾਪੇ ਬਣ ਕੇ ਪਹੁੰਚੇ ਆ ਨਾ।
ਹਾਂਜੀ। ਮਾਪੇ ਬਣ ਕੇ ਵਾਹਿਗੁਰੂ ਮਾਪੇ।
ਤੇ ਕਿ- ਕਿੱਦਾਂ ਲੱਗਾ, ਕਿੰਨਾ ਸੋਹਣਾ ਸਮਾਨ ਲੈ ਕੇ ਆਏ ਨੇ?
ਬਹੁਤ ਮਨ ਖੁਸ਼ ਹੋਇਆ ਜੀ, ਧੰਨਵਾਦ ਤੁਹਾਡਾ।
ਹਾਂਜੀ ਹਾਂਜੀ।
ਧੰਨਵਾਦ।
ਇਹ ਕਹਿੰਦੇ ਆ ਨਾ, ਉਹ ਕਹਾਵਤ ਆ ਵੀ ਵਿਆਹ ਸ਼ੁਰੂ ਕਰ ਲਓ ਜਾਂ ਮਕਾਨ ਸ਼ੁਰੂ ਕਰ ਲਓ, ਸਤਿਗੁਰੂ ਆਪ ਸਹਾਈ ਹੁੰਦੇ ਆ।
ਆਪ ਸਹਾਈ ਹੁੰਦੇ ਵਾਹਿਗੁਰੂ।
ਤੇ ਸੱਚੇ ਪਾਤਸ਼ਾਹ ਨੇ ਵੇਖੋ ਅ, ਇਹ ਗੁਰੂ ਗ੍ਰੰਥ ਸਾਹਿਬ ਅ, ਨਿਸ਼ਕਾਮ ਸੇਵਾ ਸੁਸਾਇਟੀ ਹੈ, ਤੇ ਗੁਰੂ ਸਾਹਿਬ ਨੇ ਆਪਣੀ ਟੀਮ ਸਾਰੀ ਭੇਜਤੀ, ਆਪਣੇ ਗੁਰਸਿੱਖਾਂ ਨੂੰ ਭੇਜਤਾ।
ਆਪਣੇ ਆਪਣੀ ਵਾਹਿਗੁਰੂ। ਹਾਂਜੀ ਹਾਂਜੀ। ਫਿਰ ਬਹੁਤ ਕੀਤਾ।
ਤੇ ਕੋਈ ਇਹਨਾਂ ਲਈ ਅਰਦਾਸ ਕਰਿਓ, ਹਾਂਜੀ, ਵੀ ਸੱਚੇ ਪਾਤਸ਼ਾਹ ਇਹਨਾਂ ਦਾ ਏਕਤਾ, ਇਤਫਾਕ, ਪ੍ਰੇਮ ਪਿਆਰ ਬਣਾਈ ਰੱਖਣ ਤੇ ਇਦਾਂ ਹੀ ਇਹ ਲੋੜਵੰਦਾਂ ਦੀ ਸੇਵਾ ਕਰਦੇ ਰਹਿਣ।
ਠੀਕ ਹੈ। ਗੁਰੂ ਰਾਮਦਾਸ, ਹਾਂਜੀ, ਗੁਰੂ ਰਾਮਦਾਸ ਸਾਡੀ ਚੜ੍ਹਦੀ ਕਲਾ ਕਰੇ ਵਾਹਿਗੁਰੂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਰਾਮਦਾਸ ਖਾਲਸਾ,
ਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅ, ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇਸ ਵਕਤ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ, ਇਹ ਸਾਰੇ ਪੁਆਧ ਵਾਲੇ ਵੀਰ ਜਿਹੜੇ ਆ ਜ਼ਿਲ੍ਹਾ ਮੋਹਾਲੀ ਤੋਂ ਅ, ਜਿਹੜੀ ਰਾਹਤ ਸਮੱਗਰੀ ਲੈ ਕੇ ਆਏ ਆ। ਮਾਛੀ ਵਾਲੇ ਪਿੰਡ ਦੇ ਦੂਸਰੇ ਪਰਿਵਾਰ 'ਚ ਉਸੇ ਤਰ੍ਹਾਂ ਹੀ ਸਾਰੀ ਅ, ਜਿਹੜੀ ਆ ਸਮਾਨ ਦੀ ਲਿਸਟ ਲੈ ਕੇ, ਅ, ਸਮਾਨ ਲੈ ਕੇ ਤੇ ਇੱਥੇ ਪਹੁੰਚੇ ਨੇ। ਇੱਥੇ ਵੀ ਇੱਕ ਧੀ ਦਾ ਆਨੰਦ ਕਾਰਜ ਆ ਤੇ ਸਾਰਾ ਸਮਾਨ ਜਿਵੇਂ ਤੁਸੀਂ ਸਾਰਾ ਪਹਿਲਾਂ ਸੁਣ ਹੀ ਚੁੱਕੇ ਹੋ, ਤੇ ਇਸ ਘਰ ਦੇ ਵਿੱਚ ਵੀ ਉਹ ਸਾਰੇ ਦਾ ਸਾਰਾ ਸਮਾਨ ਜਿਹੜਾ ਉਹ ਲੈ ਕੇ ਪਹੁੰਚੇ ਨੇ। ਇਸ ਕ- ਪਰਿਵਾਰ ਦੇ ਬਾਰੇ ਪਤਾ ਲੱਗਾ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ, ਝੋਨਾ ਤੇ ਗਿਆ ਹੀ ਗਿਆ, ਗਾਂਹ ਕਹਿੰਦੇ ਵੀ ਇੱਕ ਜ਼ਮੀਨ ਦੀ ਇਹ ਹਾਲਤ ਆ ਵੀ ਕਣਕ ਵੀ ਨਹੀਂ ਬੀਜੀ ਜਾਣੀ ਤੇ ਬੜੀ ਮੁਸ਼ਕਲ ਆ। ਤੇ ਕਿਉਂਕਿ ਜਿਹੜਾ ਇੱਕ ਕਿਰਤੀ ਕਿਸਾਨ ਵੀਰ ਆ, ਉਹਦਾ ਛਮਾਹੀ ਦੇ ਉੱਤੇ ਹੀ, ਫਸਲ ਦੇ ਉੱਤੇ ਹੀ ਸਾਰੀ ਟੇਕ ਹੁੰਦੀ ਆ ਵੀ ਜਦੋਂ ਕਿਤੇ ਆਉਣੀ ਆ ਤੇ ਉਹਦੇ ਨਾਲ ਹੀ ਸਾਰੇ ਕਾਰ ਵਿਹਾਰ ਕਰਨੇ ਆ। ਤੇ ਬੜੀ ਵੱਡੀ ਰਾਹਤ ਆ ਇਹਨਾਂ ਪਰਿਵਾਰਾਂ ਲਈ ਜਿਨ੍ਹਾਂ ਦੀਆਂ ਧੀਆਂ ਦੇ ਆਨੰਦ ਕਾਰਜ ਨੇ। ਇਹ ਪੁਆਧ ਵਾਲੇ ਵੀਰ ਜਿਹੜੇ ਇਹ ਇੰਨਾ ਵੱਡੀ ਸੇਵਾ ਕਰ ਰਹੇ ਆ, ਅਸੀਂ ਇਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇ- ਸੇਵਾ ਸੁਸਾਇਟੀ ਲਾਲੜੂ, ਜੋ ਕਿ ਤਿਲ ਫੁੱਲ ਬੇਟੀ ਦੇ ਵਿਆਹ ਵਾਸਤੇ ਲੈ ਕੇ ਆਏ ਆ। ਮੈਂ ਬੇਨਤੀ ਕਰਾਂਗਾ ਭੱਟੀ ਸਾਹਿਬ ਨੂੰ ਕਿ ਉਹ ਲਿਸਟ ਪੜ੍ਹ ਕੇ ਸੁਣਾਉਣ। ਬਖਸ਼ੀਸ਼ ਸਿੰਘ ਜੀ ਭੱਟੀ, ਉਹ ਲਿਸਟ ਜੋ ਬੱਚੇ ਦੇ ਵਾਸਤੇ ਸਮਾਨ ਲੈ ਕੇ ਆਏ ਆ, ਉਹ ਲਿਸਟ ਪੜ੍ਹ ਕੇ ਸੁਣਾਉਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਬੱਚੇ ਦੇ ਮਤਲਬ ਵਿਆਹ ਵਾਸਤੇ ਜ਼ਰੂਰੀ ਲੋੜ ਸਮਾਨ ਹੁੰਦਾ ਹੈ, ਉਹ ਉਹਨਾਂ ਕੁ ਅਸੀਂ ਜਿੰਨਾ ਕੁ ਲੈ ਕੇ ਆਏ ਉਨੀ ਕੁ ਬੇਨਤੀ ਆਪ ਜੀ ਨੂੰ ਦੱਸ ਦਿੰਦੇ ਆ। ਇਹਦੇ ਵਿੱਚ ਡਬਲ ਬੈੱਡ ਹੈਗਾ ਜੀ, ਡੈਵ ਉਹਦੇ ਨਾਲ ਗੱਦੇ ਹੈਗੇ ਨੇ ਜੀ, ਗਰਮ ਬਿਸਤਰੇ ਹੈਗੇ ਨੇ ਸਰਦੀਆਂ ਵਾਲੇ ਜੀ, ਪੰਜ ਬਿਸਤਰੇ ਨੇ ਨਾਲ ਜੀ, ਔਰ ਕ- ਗਰਮ ਕੱਪੜੇ ਜਿਹੜੇ ਸੂਟ ਨੇ ਉਹ ਪੰਦਰਾਂ ਪੰਦਰਾਂ ਸੂਟ ਨੇ ਜੀ, ਔਰ ਇੱਕ ਕੁਇੰਟਲ ਕਣਕ ਹੈ ਨਾਲ ਜੀ, ਨਾਲ ਚਾਵਲ ਹੈ, ਔਰ ਰਾਸ਼ਨ ਕਿੱਟ ਹੈ ਜਿਹਦੇ ਵਿੱਚ ਵੀਹ ਲਗਭਗ ਚੀਜ਼ਾਂ ਉਹਦੇ ਵਿੱਚ ਹੈਗੀਆਂ ਨੇ ਜੀ, ਪਿਆਜ਼ ਹੈਗੇ ਨੇ ਨਾਲ ਹੀ ਜੀ, ਔਰ ਬਰਤਨ ਖੁੱਲ੍ਹੇ ਬਰਤਨਾਂ ਦੇ ਨਾਲ ਕਿੱਟ ਹੈਗੀ ਹੈਗੀ, ਬਿਸਕੁਟਾਂ ਦੀ ਕਿੱਟ ਨਾਲ ਹੈਗੀ ਜੀ, ਪਾਣੀ ਦੀ ਦਸ ਪੇਟੀਆਂ ਨਾਲ ਨੇ ਜੀ, ਡਿਨਰ ਸੈੱਟ ਹੈਗਾ ਜੀ, ਠੰਡੇ ਪਾਣੀ ਵਾਸਤੇ ਕੈਂਪਰ ਹੈ ਜੀ, ਚਾਰ ਚੇਅਰ ਕੁਰਸੀਆਂ ਹੈਗੀਆਂ ਨੇ ਜੀ, ਨਾਲ ਇੱਕ ਟੇਬਲ ਹੈ ਜੀ, ਇੱਕ ਨਾਲ ਇੱਕ ਟੇਬਲ ਜਿਹੜਾ ਸਟੈਂਡਿੰਗ ਟੇਬਲ ਹੈ ਜੀ, ਉਹ ਪੰਖਾ ਹੈਗਾ ਸੋਰੀ, ਔਰ ਨਾਲ ਇੱਕ ਪੇਟੀ ਔਰ ਇੱਕ ਨਾਲ ਅਲਮਾਰੀ ਹੈਗੀ ਹੈ ਜੀ। ਇਹ ਨਾਲ ਇਕਵੰਜਾ ਸੌ ਰੁਪਇਆ ਜੋ ਸਾਗਨ ਵੱਲੋਂ ਜਿਹੜਾ ਬੱਚੀ ਨੂੰ ਉਹ ਸੁਸਾਇਟੀ ਵੱਲੋਂ ਔਰ ਸਮੂਹ ਲਾ ਕੇ ਸੰਗਤ ਵੱਲੋਂ ਉਹ ਬੱਚੀ ਨੂੰ ਦਿੱਤਾ ਜਾਵੇਗਾ।
ਇਕਵੰਜਾ ਸੌ ਰੁਪਈਏ ਲੈ ਫਿਰ।
ਔਰ ਨਾਲ ਹੀ ਭਾਈ ਸਾਡੇ ਜਗਤਾਰ ਸਿੰਘ ਜਿਹੜੇ ਹੈਗੇ ਨੇ ਨਾਲ ਜਵਾਹਰਪੁਰ ਤੋਂ ਆਏ ਨੇ, ਜਵਾਹਰਪੁਰ ਤੋਂ ਆਏ ਨੇ, ਉਹ ਇੱਕੀ ਸੌ ਰੁਪਈਆ ਸਾਗਨ ਬੱਚੀ ਨੂੰ ਨਾਲ ਉਹ ਆਪਣੇ ਵੱਲੋਂ ਦੇ ਰਹੇ ਨੇ।
ਬੇਟੀ ਨਹੀਂ ਹੈ ਉਰੇ? ਆ ਸ਼ਗਨ ਸ਼ਗਨ ਬੇਟੀ ਨੂੰ ਦੇਣਾ ਹੈ।
ਉਹਨਾਂ ਦਾ ਵੀ ਬੇ- ਪਰਿਵਾਰ ਨੂੰ ਬੇਨਤੀ ਕਰਾਂਗੇ ਉਹ ਪ੍ਰਵਾਨ ਕਰਨ ਦੀ।
ਆ ਫਿਰ
ਲੈ ਲਓ ਬੇਟਾ, ਫੜੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਗਤਾਰ ਸਿੰਘ ਨੂੰ ਦੇ ਦਿਓ, ਉਹਨਾਂ ਨੇ ਦੇਣਾ ਇੱਕੀ ਸੌ ਰੁਪਇਆ ਜੀ।
ਫੜਾ ਦੇ, ਫੜ ਲੈ ਬੇਟਾ।
ਇਹ ਵੀ ਲੈ ਲਓ ਸਾਗਨ ਲੈ ਲਓ।
ਸਾਹਮਣੇ ਦੇਖਿਓ ਜੀ।
ਹਾਂਜੀ ਹਾਂਜੀ
ਇਹਨਾਂ ਵੱਲੋਂ ਵੀ ਬੱਚੀ ਨੂੰ ਭੇਟਾ ਦਿੱਤੀ ਜਾ ਰਹੀ ਹੈ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਘੋਨੇਵਾਲ ਪਿੰਡ 'ਚ ਖੜੇ ਹਾਂ, ਜੋ ਕਿ ਮਤਲਬ ਜਿਹੜਾ ਇਹ ਦ੍ਰਿਸ਼ ਹੈ ਇੱਥੇ ਦੇ- ਦੇਖਣ ਨੂੰ ਮਿਲਦਾ ਹੈ, ਇਹ ਬਹੁਤ ਹੀ ਖਤਰਨਾਕ ਮਿਲਦਾ ਹੈ। ਆਪਾਂ ਫੇਸਬੁੱਕਾਂ ਦੇ ਉੱਪਰ ਵੀ ਦੇਖਿਆ ਭਾਈ ਸਾਹਿਬ ਦਾ, ਇਹਦਾ ਬਾਈ ਜੀ ਦਾ ਘਰ। ਇਹ ਜ਼ਿਆਦਾ ਆਪਾਂ ਦੇਖਦੇ ਸੀ ਕਿ ਫੇਸਬੁੱਕ ਦੇ ਉੱਪਰ ਨਾ ਇਹ ਲੋਕਾਂ ਦੀ ਸਮਾਜ ਸੇਵਾ ਕਰਦਾ ਹੁੰਦਾ ਸੀਗਾ ਔਰ ਉੱਥੇ ਬੰਦੇ ਦੇ ਉੱਪਰ ਬੈਠਾ ਸੀਗਾ। ਜਿਸ ਦਿਨ ਇਹਦੀ ਇਹ ਮ- ਮਕਾਨ ਡਿੱਗਿਆ ਨਾ, ਅਸੀਂ ਦੇਖਿਆ ਫੇਸਬੁੱਕ ਦੇ ਉੱਪਰ, ਬੜਾ ਮਨ ਨੂੰ ਦੁੱਖ ਲੱਗਿਆ। ਲਗਭਗ ਸਾਰੇ ਲੋਕ ਸੰਸਾਰ ਦੇ, ਮਤਲਬ ਪੰਜਾਬ ਦੇ ਆਪਣੇ ਲੋਕਾਂ ਜਦੋਂ ਦੇਖਿਆ ਨਾ ਵੀ ਜਿਹੜਾ ਇੱਕ ਸੇਵਾ ਸਮਾਜ ਸੇਵਾ ਕਰ ਰਿਹਾ ਬੰਦਾ ਸੀਗਾ, ਉਹਦਾ ਆਪਣਾ ਮਕਾਨ ਹੀ ਡਿੱਗਿਆ, ਵਿਚਾਰਾ ਹੋਰਾਂ ਦੇ ਲੋਕਾਂ ਦੇ ਮਕਾਨ ਸੰਭਾਲਦਾ ਰਿਹਾ। ਤਾਂ ਅਸੀਂ ਤਾਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਾਂਗੇ ਵੀ ਇਹ ਘੋਨੇਵਾਲ ਪਿੰਡ ਨੂੰ ਵੱਧ ਤੋਂ ਵੱਧ ਪਰਮਾਤਮਾ ਸਮਰੱਥਾ ਬਖਸ਼ੇ, ਇਹ ਦੁਬਾਰੇ ਖੜਾ ਹੋਵੇ। ਔਰ ਜਿੰਨੀ ਆਪਾਂ ਅਪੀਲ ਵੀ ਕਰਦੇ ਹਾਂ ਸੰਗਤ ਨੂੰ, ਚਾਹੇ ਆਪਣਾ ਦੇਸ਼ ਵਿਦੇਸ਼ 'ਚ ਬੈਠੀ, ਚਾਹੇ ਪੰਜਾਬ 'ਚ ਬੈਠੀ ਹੈ, ਵੀ ਜਿਵੇਂ ਇਹਨਾਂ ਦੇ ਮਕਾਨ ਦਾ ਜਿਹੜਾ ਬੰਜਰ ਬਣਿਆ ਹੋਇਆ, ਇਹਦਾ ਭਾਈ ਜੀ ਦੇਖ ਕੇ ਸਭ ਬੰਦਾ ਰਾਤ ਨੂੰ ਸੋਵੇ ਨਾ, ਵੈਸੇ ਦੇਖਣ ਨੂੰ ਹੀ ਡਰ ਲੱਗਦਾ ਦੇਖਣ ਨੂੰ। ਤਾਂ ਅਸੀਂ ਤਾਂ ਦੁਬਾਰਾ ਇਹੀ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆ ਕੇ ਖੜਨ, ਆ ਕੇ ਮੌਕੇ ਤੇ ਦੇਖਣ। ਵੀ ਕਈ ਵਾਰੀ ਇਹ ਗੱਲਾਂ ਹੋ ਜਾਂਦੀਆਂ ਨੇ, ਆਪਾਂ ਮੌ- ਉਹਦੀ ਫੋਨ ਨੰਬਰ ਲੈ ਕੇ ਉਹਦੇ ਪੇਮੈਂਟ ਪਾ ਦਿੰਦੇ ਆ, ਠੀਕ ਹੈ ਜੀ, ਉਹ ਪੇਮੈਂਟ ਕਿਤੇ ਹੋਰੇ ਪਾਸੇ ਚਲੀ ਜਾਂਦੀ ਹੈ। ਆ ਕੇ ਪਰਿਵਾਰ ਨੂੰ ਮਿਲੋ, ਉਹਦਾ ਦੁੱਖ ਸੁੱਖ ਸੁਣੋ, ਉਹਦੇ ਨਾਲ ਪੰਜ ਮਿੰਟ ਬੈਠੋ, ਉਹਦਾ ਜਿਹੜਾ ਦੁੱਖ ਜਿਹੜਾ ਉਹ ਵੰਡਾਇਆ ਫਿਰ ਘਟਦਾ ਹੈ। ਆਪਾਂ ਤਾਂ ਇਹੀ ਕੋਸ਼ਿਸ਼ ਕਰੀ ਹੈ ਸਾਡੀ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੁਸਾਇਟੀ ਵੱਲੋਂ ਔਰ ਇਲਾਕੇ ਦੀ ਸਮੂਹ ਸੰਗਤ ਲਾਲੜੂ ਮੰਡੀ ਵੱਲੋਂ, ਜ਼ਿਲ੍ਹਾ ਮੋਹਾਲੀ ਵੱਲੋਂ ਵੀ ਅਸੀਂ ਇਕੱਤਰ ਹੋ ਕੇ ਆਏ ਹਾਂ। ਇੱਕ ਵੀਰ ਜੀ ਨੇ, ਕੀ ਨਾਂ ਸੀ ਭਾਈ ਇਹਦਾ? ਅਜੇਪਾਲ। ਅਜੇਪਾਲ। ਅਜੇਪਾਲ ਨੂੰ ਅਸੀਂ ਨਾ ਪੰਜ ਛੇ ਦਿਨ ਪਹਿਲਾਂ ਮਿਲਣ ਵਾਸਤੇ ਆਏ ਸੀਗੇ, ਮਿਲ ਕੇ ਗਏ ਤਾਂ ਇਹਨਾਂ ਨੇ ਇੱਕ ਬੇਨਤੀ ਕਰੀ ਸੀ, ਕਹਿੰਦੇ ਸਾਨੂੰ ਇੱਕ ਲੰਬਾਰੀ ਦੇ ਦਿਓ, ਲੰਬਾਰੀ ਤਾਂ ਇੱਕ ਛੋਟੀ ਜਿਹੀ ਚੀਜ਼ ਹੈ। ਮੈਂ ਕਿਹਾ ਤੂੰ ਦੱਸ ਦੇ ਸਾਡੇ ਵਾਸਤੇ ਕੀ ਹੋਰ ਕੋਈ ਹੁਕਮ ਹੈ? ਕਹਿੰਦਾ ਨਹੀਂ ਭਾਜੀ, ਸਾਡੇ ਕੋਲ ਪਰਮਾਤਮਾ ਦੀ ਕਿਰਪਾ ਹੈ ਵੀ ਜੋ ਤੁਸੀਂ ਅੱਗੇ ਕਰਨਾ ਹੋਇਆ ਕਰ ਲਿਓ, ਤੁਸੀਂ ਸਾਨੂੰ ਫਿਲਹਾਲ ਲੰਬਾਰੀ ਦੇ ਦਿਓ। ਆਪਾਂ ਇੱਕ ਨਾਲ ਅਲਮਾਰੀ ਲੈ ਕੇ ਆਏ ਹਾਂ ਨਾਲ, ਇਸੇ ਕਰਕੇ ਵੀ ਚਲੋ ਇੱਕ ਅਲਮਾਰੀ ਦੇ ਜੰਨੇ ਆ, ਠੀਕ ਹੈ ਜੀ। ਤਾਂ ਬਾਕੀ ਜਿਹੜਾ ਸੰਗਤ ਵੱਲੋਂ ਜਿਹੜਾ ਤਿਲ ਫੁੱਲ ਹੈ ਮਾਇਆ ਦਾ, ਉਹ ਅਸੀਂ ਨਾਲ ਭੈਣ ਜੀ ਨੂੰ ਦੇ ਚੱਲੇ ਆ। ਜਿਵੇਂ ਇਹ ਅੱਗੇ ਸਾਡੇ ਵਾਸਤੇ ਕੋਈ ਹੁਕਮ ਕਰਨਗੇ, ਸਾਡੀ ਸੁਸਾਇਟੀ ਵਾਸਤੇ, ਸੰਸਥਾ ਵਾਸਤੇ, ਸਾਡੇ ਇਲਾਕੇ ਵਾਸਤੇ, ਦੁਬਾਰੇ ਫੇਰ ਅਸੀਂ ਇਹਨਾਂ ਦੇ ਨਾਲ ਖੜੇ ਹੋਵਾਂਗੇ। ਇਹ ਜੀ ਕੋਈ ਗੱਲ ਨਹੀਂ, ਪਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਿਵੇਂ ਕਿ ਤੁਸੀਂ ਪਹਿਲਾਂ ਵੀ ਅ, ਵੇਖ ਚੁੱਕੇ ਹੋ ਕਿ ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਲਾਲੜੂ ਮੰਡੀ ਮੋਹਾਲੀ ਜ਼ਿਲ੍ਹੇ ਤੋਂ ਅ, ਵੱਡੀ ਮਾਤਰਾ ਦੇ ਵਿੱਚ ਅੱਜ ਰਾਹਤ ਸਮੱਗਰੀ ਲੈ ਕੇ ਡੇਰਾ ਬਾਬਾ ਨਾਨਕ ਤੋਂ ਲੈ ਕੇ ਤੇ ਇਹ ਮਾਛੀ ਵਾਲੇ ਘੋਨੇ ਵਾਲੇ ਤੱਕ ਪਹੁੰਚੇ ਨੇ। ਉੱਥੇ ਅ, ਤਿੰਨ ਅ, ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਆਨੰਦ ਕਾਰਜ ਸੀਗੇ, ਜਿੱਥੇ ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਵਧੀਆ ਤੇ ਖੂਬਸੂਰਤ ਕੀਮਤੀ ਯਾਨੀ ਕਿ ਲੱਖਾਂ ਰੁਪਈਆਂ ਦਾ ਸਮਾਨ ਇੱਕ ਘਰ ਦੇ ਵਿੱਚ ਪਹੁੰਚਿਆ। ਤੇ ਉਹਨਾਂ ਤੋਂ ਇਲਾਵਾ ਅ, ਸਾਨੂੰ ਹੁਕਮ ਹੋਇਆ ਸੀਗਾ ਵੀ ਤੁਸੀਂ ਆਪਣੇ ਪਿੰਡ ਦੇ ਵਿੱਚ ਵੀਹ ਦੇ ਕਰੀਬ ਜਿਹੜੇ ਆ ਤੁਸੀਂ ਆਪਣੇ ਪਾਠੀ ਸਿੰਘ, ਰਾਗੀ ਢਾਡੀ, ਕਵੀਸ਼ਰ ਸਿੰਘ ਤੁਸੀਂ ਇਕੱਠੇ ਕਰ ਲਓ। ਤੇ ਅੱਜ ਇਹ ਗੁਰਸਿੱਖ ਵੀਰ ਸਾਡੇ ਕੋਲ ਪਹੁੰਚੇ ਨੇ ਤੇ ਇਹਨਾਂ ਨੇ ਉਸ ਰਾਹਤ ਸਮੱਗਰੀ ਦੇ ਵਿੱਚ ਇੱਕ ਇੱਕ ਬੈੱਡ ਆ, ਗੱਦਾ ਵਾ, ਪਾਣੀ ਆ, ਇੱਕ ਇੱਕ ਤੋੜਾ ਨਾਲ ਹੈਗਾ ਕਣਕ ਦਾ, ਕੁਛ ਹੋਰ ਵੀ ਇੱਕ ਇੱਕ ਰਾਸ਼ਨ ਕਿੱਟ ਆ, ਜਿਹਦੇ ਵਿੱਚ ਲਗਭਗ ਵੀਹ ਦੇ ਕਰੀਬ ਜਿਹੜੀਆਂ ਆਈਟਮਾਂ ਇਹਨਾਂ ਨੇ ਪੈਕ ਕਰਾਈਆਂ ਹੋਈਆਂ ਨੇ। ਤੇ ਬਹੁਤ ਹੀ ਸਤਿਕਾਰ ਨਾਲ, ਬੜੇ ਪਿਆਰ ਦੇ ਨਾਲ ਇਹਨਾਂ ਪਾਠੀ ਸਿੰਘਾਂ ਨੂੰ, ਰਾਗੀ ਢਾਡੀ ਕਵੀਸ਼ਰਾਂ ਸਿੰਘਾਂ ਨੂੰ ਇਹ ਸਤਿਕਾਰ ਸਹਿਤ ਇਹ ਸੇਵਾ ਦਿੱਤੀ ਜਾ ਰਹੀ ਆ। ਤੇ ਸਾਰੇ ਪਾਠੀ ਸਿੰਘਾਂ ਦਾ, ਸਾਰੇ ਗੁਰਮੁਖਾਂ ਪਿਆਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਵੀ ਕਰ ਰਹੇ ਆ। ਪਰ ਤੁਹਾਨੂੰ ਪਤਾ ਜਦੋਂ ਰਾਹਤ ਸਮੱਗਰੀ ਵੰਡੀ ਦੀ ਆ ਕਿਸੇ ਪਿੰਡ 'ਚ, ਉੱਥੇ ਜਾ ਕੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਇਹਨਾਂ ਨੂੰ ਸਾਹਮਣਾ ਕਰਨਾ ਪਿਆ। ਪਰ ਫਿਰ ਵੀ ਇਹ ਪੁਆਧ ਵਾਲੇ ਵੀਰ ਜਿਹੜੇ ਸਾਡੇ ਕੋਲ ਅੱਜ ਇੱਥੇ ਪਹੁੰਚੇ ਨੇ, ਇਹਨਾਂ ਦੇ ਸਾਰੇ ਸਹਿਯੋਗੀ ਸੱਜਣਾਂ ਨੂੰ, ਇਹਨਾਂ ਦੀ ਪੂਰੀ ਜਿਹੜੀ ਆ ਇਸ ਕਮੇਟੀ ਨੂੰ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਤੇ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਸਤਿਗੁਰੂ ਜੀ ਨੇ ਕਿਰਪਾ ਕਰਕੇ ਇਹਨਾਂ ਕੋਲ ਸੇਵਾ ਲਈ ਆ। ਤੇ ਜਿਹੜਾ ਇਹਨਾਂ ਰਾਗੀ ਢਾਡੀ ਤੇ ਕਵੀਸ਼ਰਾਂ, ਤੁਹਾਨੂੰ ਪਤਾ ਵੀ ਸਾਡੇ ਇਲਾਕੇ 'ਚ ਹੜ੍ਹ ਆਉਣ ਤੋਂ ਬਾਅਦ ਸਾਰੇ ਸਮਾਗਮ ਬੰਦ ਨੇ ਤੇ ਇਹਨਾਂ ਦਾ ਵੀ ਜਿਹੜਾ ਰੋਜੀ ਰੋਟੀ ਦਾ ਕਈ ਤਰ੍ਹਾਂ ਦਾ ਵਸੀਲਾ ਇਸੇ ਤਰੀਕੇ ਨਾਲ ਚੱਲਦਾ ਸੀ। ਤੇ ਇਹਨਾਂ ਨੂੰ ਪਹਿਲੇ ਦਿਨ ਤੋਂ ਬੇਨਤੀ ਕੀਤੀ ਆ ਵੀ ਤੁਸੀਂ ਮਗਰ ਟਰਾਲੀਆਂ ਤੇ ਨਹੀਂ ਭੱਜਣਾ, ਕਿਤੇ ਸੜਕਾਂ ਤੇ ਨਹੀਂ ਖਲੋਣਾ। ਇਹ ਤਕਰੀਬਨ ਬੇਨਤੀ ਪ੍ਰਵਾਨ ਕੀਤੀ ਆ। ਤੇ ਜਿਸ ਦਿਨ ਦਾਸ ਨੇ ਵੀਡੀਓ ਪਾਈ ਸੀ ਪਹਿਲੀ ਰਾਗੀ ਢਾਡੀ ਕਵੀਸ਼ਰਾਂ ਤੇ ਪਾਠੀ ਸਿੰਘਾਂ ਦੀ, ਤੇ ਬੜੀ ਇੱਕ ਵਧੀਆ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਨੀਰੂ ਬਾਜਵਾ ਇੱਕ ਫਿਲਮੀ ਅਦਾਕਾਰਾ, ਜਿਸ ਨੇ ਬਹੁਤ ਸਾਰੇ ਪਾਠੀ ਸਿੰਘਾਂ ਨੂੰ ਛੇ ਮਹੀਨੇ ਤੱਕ ਪੰਜ ਪੰਜ ਹਜ਼ਾਰ ਰੁਪਈਏ ਦੀ ਸੇਵਾ ਦੇਣ ਦਾ ਐਲਾਨ ਵੀ ਕੀਤਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਕੋਈ ਸੈਲੀਬ੍ਰਿਟੀ ਸਾਨੂੰ ਮਿਲ ਜੇ ਤੇ ਉਹ ਸਾਡੇ ਇਲਾਕੇ ਦੇ ਪਾਠੀ ਸਿੰਘਾਂ ਦੇ ਲਈ ਵੀ ਕੁਛ ਇਸ ਤਰ੍ਹਾਂ ਦਾ ਐਲਾਨ ਕਰੇ ਤੇ ਆਪਾਂ ਹੋਰ ਬਿਹਤਰ ਢੰਗ ਨਾਲ ਸੇਵਾ ਕਰ ਸਕੀਏ। ਤੇ ਸਰਦਾਰ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਪਣੀ ਸੁਸਾਇਟੀ ਵੱਲੋਂ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਇਹਦੇ ਬਾਰੇ ਦੋ ਸ਼ਬਦ ਜ਼ਰੂਰ ਸਾਂਝੇ ਕਰਨ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਭਾਈ ਬਲਵਿੰਦਰ ਸਿੰਘ ਜੀ ਪੱਖੋਕੇ ਦਾ, ਜਿਨ੍ਹਾਂ ਨੇ ਮਤਲਬ ਏਡੀ ਵੱਡੀ ਸੋਚ ਵਧੀਆ ਰੱਖੀ ਹੈ ਕਿ ਜੇ ਜੋ ਜਿਹੜੇ ਸਾਡੇ ਗੁਰੂ ਘਰ ਦੇ ਵਜ਼ੀਰ ਨੇ ਔਰ ਕਵੀਸਰੀ ਨੇ ਔਰ ਕਥਾਵਾਚਕ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਮਤਲਬ ਆਪਾਂ ਉਹਨਾਂ ਨੂੰ ਸਹਿਯੋਗ ਦੇਣ ਦੀ ਗੱਲ ਜਿਹੜੀ ਰੱਖੀ ਹੈ ਇਹਨਾਂ ਨੇ। ਇਹਦੇ ਪੱਖੋਂ ਮਤਲਬ ਇਸ ਚੀਜ਼ ਪੱਖੋਂ ਮੈਂ ਬਹੁਤ ਦੁਬਾਰੇ ਦੁਬਾਰੇ ਆਪਣੀ ਸੁਸਾਇਟੀ ਵੱਲੋਂ, ਆਪਣੇ ਇਲਾਕੇ ਵੱਲੋਂ ਬਲਵਿੰਦਰ ਸਿੰਘ ਭਾਈ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਗ੍ਰੰਥੀ ਸਿੰਘ ਸਾਹਿਬ ਵੱਲੋਂ ਵੱਲੋਂ ਕਥਾਵਾਚਕਾਂ ਵੱਲੋਂ, ਪ੍ਰਚਾਰਕਾਂ ਵੱਲੋਂ ਕਿ ਮਤਲਬ ਸਾਡੇ ਪੰਥ ਦੀ ਚੜ੍ਹਦੀ ਕਲਾ ਬਾਰੇ ਅਰਦਾਸ ਕਰਦੇ ਰਹਿਣਗੇ ਔਰ ਸੰਗਤ ਨੂੰ ਗੁਰੂ ਮਹਾਰਾਜ ਦੇ ਲੜ ਲਾਉਣ ਦਾ ਉਪਰਾਲਾ ਕਰਦੇ ਰਹਿਣਗੇ, ਕਿਉਂਕਿ ਇਸ ਗੁਰੂ ਦੀ ਫੌਜ ਇੱਕ ਇਹੋ ਜਿਹੀ ਹੈ, ਜਿਵੇਂ ਅਸੀਂ ਸਵੇਰ ਦੇ ਅੱਜ ਆਪਾਂ ਤੁਹਾਡੇ ਬਾਬਾ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਆਪਾਂ ਆਪਣੀ ਮੋਹਾਲੀ ਦੀ ਸੰਗਤ ਵੱਲੋਂ, ਲਾਡੂ ਮੰਡੀ ਸੰਗਤ ਵੱਲੋਂ, ਸੁਸਾਇਟੀ ਵੱਲੋਂ ਆਪਾਂ ਇਹ ਰਾਸ਼ਨ ਦਾ ਉਪਰਾਲਾ ਜਿਹੜਾ ਕਰ ਰਹੇ ਹਾਂ ਵੰਡਣ ਦਾ, ਉਹਦੇ ਪਿੱਛੇ ਸਾਨੂੰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ ਨੇ।
ਪਰ ਮਤਲਬ ਜਿਹੜਾ ਉਰੇ ਆ ਕੇ ਕੁਝ ਸਾਨੂੰ ਅਲੱਗ ਤੋਂ ਕੁਝ ਮਿਲਿਆ ਵੇਖਣ ਨੂੰ, ਇਹ ਚੀਜ਼ ਆ ਕੇ ਇੱਥੇ ਸਾਡਾ ਮਨ ਬਿਲਕੁਲ ਖੁਸ਼ ਹੋ ਗਿਆ। ਜਾਂ ਸਵੇਰੇ ਸਵੇਰੇ ਹੋਇਆ ਸੀਗਾ, ਤਿੰਨ ਬੇਟੀਆਂ ਦੀ ਮੈਰਿਜ ਸੀਗੀ, ਘੋਨੇ ਵਾਲਾ ਸੀਗਾ, ਮਾਛੀ ਵਾਲਾ ਸੀਗਾ, ਉੱਥੇ ਤਿੰਨ ਬੇਟੀਆਂ ਦੀ ਮੈਰਿਜ ਸੀਗੀ।
ਘੋਨੇ ਵਾਲਾ ਤੇ ਮਾਛੀ ਵਾਲਾ ਜੀ।
ਉੱਥੇ ਉਹਨਾਂ ਨੂੰ ਜਿੰਨਾ ਤਿਲ ਫੁੱਲ ਸਾਡੇ ਇਲਾਕੇ ਵੱਲੋਂ ਭੇਜਿਆ ਗਿਆ ਸੀਗਾ, ਉਹ ਉਹਨਾਂ ਦੇ ਘਰ ਪਹੁੰਚ ਕਰਕੇ ਸਾਡੇ ਮਨ ਨੂੰ ਸਾਰੇ ਕਮੇਟੀ ਨੂੰ ਬੜੀ ਸ਼ਾਂਤੀ ਮਿਲੀ ਹੈ। ਉਸ ਦੇ ਵਿਚਾਲੋਂ ਵਿੱਚ ਚਾਰ ਪਿੰਡਾਂ ਦੀ ਅਸੀਂ ਰਸਤ ਵੰਡ ਕੇ ਆਏ ਹਾਂ। ਹੁਣ ਪੰਜਵਾਂ ਪਿੰਡ ਆਪ ਜੀ ਦਾ ਪੱਖੋਵਾਲ ਜੀ ਦਾ ਹੈਗਾ। ਤਾਂ ਇੱਥੇ ਆ ਕੇ ਮਨ ਬਹੁਤ ਨਿਹਾਲ ਹੀ ਨਿਹਾਲ ਹੋ ਗਿਆ ਸਾਡੀ ਸਾਰੀ ਕਮੇਟੀ ਦਾ, ਸੁਸਾਇਟੀ ਦਾ, ਕਿ ਆਪਾਂ ਸਾਰੇ ਗੁਰੂ ਘਰ ਦੇ ਵਜ਼ੀਰਾਂ ਨੂੰ ਮਿਲ ਚੁੱਕੇ ਹਾਂ ਔਰ ਭਾਈ ਸਾਹਿਬ ਦੇ ਪਰਿਵਾਰ ਨੂੰ ਪੂਰੇ ਨੂੰ ਮਿਲ ਚੁੱਕੇ ਹਾਂ। ਮਹਾਰਾਜ ਦੇ ਗੁਰੂ ਜੀ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਚਰਨਾਂ 'ਚ ਖੜ੍ਹ ਕੇ ਮਤਲਬ ਇਹ ਜਿਹੜੀ ਸਮੱਗਰੀ ਅਸੀਂ ਮਤਲਬ ਸੰਗਤ ਨੂੰ ਆਪਣੇ ਵਜ਼ੀਰਾਂ ਨੂੰ ਦੇ ਰਹੇ ਹਾਂ, ਤਾਂ ਅਸੀਂ ਤਾਂ ਦੇਣ ਵਾਲੇ ਕੁਛ ਨਹੀਂ ਹੈਗੇ, ਇਹ ਸੰਗਤ ਨੇ ਦਿੱਤਾ ਹੈ। ਅਸੀਂ ਤਾਂ ਸਾਡਾ ਇੱਕ ਉਪਰਾਲਾ ਹੈ, ਅਸੀਂ ਤਾਂ ਇੱਕ ਜਰੀਆ ਬਣਿਆ ਸਾਡੀ ਸੁਸਾਇਟੀ, ਬਾਕੀ ਸਾਡੇ ਵੱਲੋਂ ਤਾਂ ਇੱਕ ਛੋਟੀ ਜਿਹੀ ਮਿਹਨਤ ਹੈ, ਹੋਰ ਕੁਛ ਨਹੀਂ ਅਸੀਂ ਕਰ ਸਕਦੇ। ਉਹ ਸੰਗਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਸੰਗਤ ਨੇ ਸਾਡੀ ਮੋਹਾਲੀ ਦੇ ਬਲਾਕ ਡੇਰਾ ਦੀ ਸੰਗਤ ਨੇ ਮਤਲਬ ਇਕੱਠਾ ਕਰਕੇ ਸਾਰਾ ਸਮੱਗਰੀ ਜਿਹੜੀ ਤੁਹਾਡੇ ਤੱਕ ਭੇਜੀ ਇਹਨਾਂ ਨੇ। ਠੀਕ ਹੈ, ਮੈਂ ਤਾਂ ਫਿਰ ਇਹੀ ਆਸ ਕਰੂੰਗਾ, ਉਮੀਦ ਕਰੂੰਗਾ ਕਿ ਮਤਲਬ ਇਸੇ ਤਰ੍ਹਾਂ ਸਾਡੀ ਕੌਮ ਚੜ੍ਹਦੀ ਰਹੇ। ਇਹ ਜਿਹੜਾ ਮਾੜਾ ਸਮਾਂ ਆਇਆ ਹੈ, ਇਹ ਮਹਾਰਾਜ ਕਰੇ ਅੱਗੇ ਵਾਸਤੇ ਨਾ ਆਵੇ, ਤਾਂ ਜੇ ਆਵੇ ਤੇ ਮਤਲਬ ਸਾਡੀ ਕੌਮ ਨੂੰ ਮਤਲਬ ਇਹਦੇ ਨਾਲ ਨਜਿੱਠਣ ਦਾ ਪੂਰਾ ਹੌਸਲਾ ਤੰਦਰੁਸਤੀਆਂ ਹੋਣ, ਤਾਂ ਮਹਾਰਾਜ ਸਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰੀ ਸੰਗਤ ਦਾ ਫਿਰ ਆਪਣੀ ਸੁਸਾਇਟੀ ਵੱਲੋਂ ਧੰਨਵਾਦ ਕਰਦੇ ਹਾਂ, ਨਗਰ ਦਾ ਧੰਨਵਾਦ ਕਰਦੇ ਹਾਂ, ਡੇਰਾ ਬਾਬਾ ਨਾਨਕ ਜੀ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ। ਹੋਈਆਂ ਕਈ ਭੁੱਲਾਂ ਚੁੱਕਾਂ ਗਲਤੀ ਦੀ ਅਸੀਂ ਮਾਫੀ ਮੰਗਦੇ ਹਾਂ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਜਿੰਨੀ ਕੁ ਅਸੀਂ ਸੇਵਾ ਕਰ ਚੁੱਕੇ ਹਾਂ, ਉਹਦੇ ਵਿੱਚ ਸਾਡੇ ਕੋਲੋਂ ਬੜੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਕੋਈ ਭੁੱਲ ਚੁੱਕ ਹੋ ਗਈ ਹੋਵੇ, ਕਿਸੇ ਨੂੰ ਉੱਚਾ ਨੀਵਾਂ ਵੀ ਕਹਿ ਗਿਆ ਹੋਵੇ ਹੋਵੇਗਾ, ਤਾਂ ਅਸੀਂ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਆਪਣੇ ਹੱਥ ਜੋੜ ਕੇ ਅਸੀਂ ਸਾਰੀ ਸੰਗਤ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ, ਮਹਾਰਾਜ ਮੂਹਰੇ ਅੱਗੇ ਮਾਫੀ ਮੰਗਦੇ ਹਾਂ ਵੀ ਸਾਨੂੰ ਮਾਫ ਕਰਨਾ ਮਹਾਰਾਜ ਜੀ, ਅਸੀਂ ਇੱਡੇ ਜੋਗੇ ਹੈ ਨਹੀਂ ਜਿੰਨਾ ਤੁਸੀਂ ਸਾਡੇ ਕਮੇਟੀ ਦੇ ਸੁਸਾਇਟੀ ਦੇ ਇਹ ਸਿਰ ਤੇ ਮਿਹਰ ਹੱਥ ਭਰਿਆ ਰੱਖ ਕੇ ਤੁਸੀਂ ਇੰਨੀ ਕੁ ਸੇਵਾ ਲੈ ਲਈ ਹੈ, ਤਾਂ ਅੱਗੇ ਵਾਸਤੇ ਲੈਂਦੇ ਰਹਿਣਾ। ਤਾਂ ਇੰਨੀ ਕੁ ਸੇਵਾ ਆਪ ਜੀ ਤੋਂ ਮਹਾਰਾਜ ਦੇ ਚਰਨਾਂ ਵਿੱਚ ਆਸ ਰੱਖਦੇ ਹਾਂ ਲੈਂਦੇ ਰਹਿਣਗੇ। ਤਾਂ ਫਿਰ ਦੁਬਾਰੇ ਤੋਂ ਸਾਡੀ ਸੁਸਾਇਟੀ ਵੱਲੋਂ ਸਾਰੇ ਗ੍ਰੰਥੀ ਵੀਰਾਂ ਦਾ, ਕਵੀਸਰੀਆਂ ਦਾ, ਕਥਾਵਾਚਕਾਂ ਦਾ ਫਿਰ ਧੰਨਵਾਦ ਕਰਦੇ ਹਾਂ, ਭਾਈ ਬਲਵਿੰਦਰ ਸਿੰਘ ਪੱਖੋਵਾਲ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਸੇਵਾ ਦਾ ਮੌਕਾ ਦਿੱਤਾ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ, ਮਹਾਰਾਜ ਇਹੋ ਜਿਹਾ ਸਮਾਂ ਮੁੜ ਕੇ ਨਾ ਲਿਆਵੀਂ, ਤੇ ਫਿਰ ਵੀ ਮੋਢੇ ਨਾਲ ਮੋਢਾ ਜੋੜਨ ਵਾਲੀ ਫੌਜ ਵੀ ਤੁਹਾਂ ਘੱਲ ਦਿੱਤੀ ਹੈ, ਜੇ ਸਾਡੇ ਤੇ ਬਿਪਤਾ ਪਾਈ ਹੈ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਲੀ ਵੀ ਫੌਜ ਘੱਲ ਦਿੱਤੀ ਹੈ। ਲਾਲ ਗੁਰੂ ਮਾਨਵ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ, ਲਾਲੜੂ ਮੰਡੀ, ਜ਼ਿਲ੍ਹਾ ਐਸ ਐਸ ਏ ਐਸ ਨਗਰ ਮੋਹਾਲੀ। ਸੱਚੇ ਪਾਤਸ਼ਾਹ ਜੀ, ਇਹਨਾਂ ਸੰਗਤਾਂ ਨੇ ਪਤਾ ਨਹੀਂ, ਮੈਂ ਤੇ ਇੱਕ ਥਾਂ ਤੇ ਹੁਣੇ ਹੀ ਗੱਲ ਕਰ ਰਿਹਾ ਸੀ ਵੀ ਇੱਕ ਬੱਚੇ ਨੇ ਆਪਣੀ ਗੋਲਕ ਭੰਨ ਕੇ ਵਿੱਚ ਪਾ ਦਿੱਤੀ ਭਈ ਸੇਵਾ ਲਓ ਜੀ।
ਇੱਕ ਨੇ ਆਪਣੇ ਘਰ ਦੇ ਵਿੱਚੋਂ ਥੋੜ੍ਹੇ ਜਿਹੇ ਦਾਣੇ ਸਨ, ਉਹ ਬਾਟੇ ਤੇ ਰੱਖ ਕੇ ਤੇ ਮਾਈ ਨਾਲੇ ਪਾਣੀ ਦੇ ਵਿੱਚੋਂ ਤੁਰੀ ਆਏ ਤੇ ਨਾਲੇ ਕਹਿੰਦੀ ਮੈਂ ਸੇਵਾ ਪਾਉਣ ਚੱਲੀ ਹਾਂ। ਇਹੋ ਜਿਹੀ ਸੇਵਾ ਜਿਨ੍ਹਾਂ ਨੇ ਸਾਡੇ ਵਾਸਤੇ ਕੀਤੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੇ। ਅਸੀਂ ਤੇ ਅਰਦਾਸ ਕਰਾਂਗੇ ਮਹਾਰਾਜ ਉਹਨਾਂ ਦੀ ਵੀ ਭਾਵਨਾ ਪੂਰੀ ਕਰੀ। ਤੇ ਆਹ ਜਿਹੜੇ ਮੇਰੇ ਵੀਰ ਐਡੀ ਦੂਰੋਂ ਚੱਲ ਕੇ ਆਉਂਦੇ ਨੇ, ਇੱਥੇ ਸੇਵਾ ਲੈ ਕੇ ਆਉਂਦੇ ਨੇ ਤੇ ਸਾਨੂੰ ਥਾਂ ਥਾਂ ਤੇ ਵੰਡਦੇ ਫਿਰਦੇ ਨੇ, ਇਹਨਾਂ ਦੀ ਵੀ ਚੜ੍ਹਦੀ ਕਲਾ ਕਰੀ। ਸਾਡੇ ਤੇ ਇਹੀ ਅਰਦਾਸ ਹੈ ਮਹਾਰਾਜ ਆਪਣੇ ਪੰਥ ਖਾਲਸੇ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਕਰਦੇ ਰਹੀ, ਕਰਦੇ ਰਹਿਣਾ, ਤਾਂ ਕਿ ਤੁਹਾਡੇ ਗੁਰੂ ਨੂੰ ਜੇ ਪੰਥ ਹੈ ਤੇ ਗ੍ਰੰਥ ਹੈ, ਜੇ ਪੰਥ ਨਹੀਂ ਤੇ ਗ੍ਰੰਥ ਵੀ ਫਿਰ ਗੁਰੂ ਕੇ ਪਿਆਰੋ ਅਲੋਪ ਹੋ ਜਾਏਗਾ। ਪੰਥ ਵੀ ਬਚਾ ਰਹੇ ਬਚਿਆ ਰਹੇ ਤੇ ਗ੍ਰੰਥ ਵੀ ਬਚਿਆ ਰਹੇ। ਤੁਹਾਡੀ ਸਾਰਿਆਂ ਦੀ ਸੇਵਾ ਕੀਤੀ ਹੋਈ ਸਫਲ ਹੋਵੇ। ਤੇ ਇਹਨਾਂ ਵੀਰਾਂ ਨੂੰ ਵੀ ਬੇਨਤੀ ਆ ਭਈ ਇਹ ਸੇਵਾ ਬੜੇ ਪਿਆਰ ਨਾਲ ਲੈ ਕੇ ਆਏ ਨੇ, ਜ਼ਰੂਰ ਘਰ ਦੇ ਵਿੱਚ ਜਾ ਕੇ ਦੋ ਦੋ ਚਾਰ ਚਾਰ ਜਪਜੀ ਸਾਹਿਬ ਦੇ ਪਾਠ ਜਾਂ ਜਿਵੇਂ ਵੀ ਹੋ ਸਕੇ ਧੰਨਵਾਦ ਕਰਿਓ ਗੁਰੂ ਪਾਤਸ਼ਾਹ ਦਾ ਤੇ ਉਹਦੇ ਉਹਦੇ ਚਰਨਾਂ ਵਿੱਚ ਅਰਦਾਸ ਕਰਿਓ ਭਈ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸੇਵਾ ਲਿਆਂਦੀ ਆ ਉਹਨਾਂ ਦੀ ਚੜ੍ਹਦੀ ਕਲਾ ਕਰੀ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪਹਿਲਾਂ ਕਹਿ ਦਿੱਤਾ ਭਈ ਬਿਪਤਾ ਨਾ ਹੀ ਪਏ, ਤੇ ਜੇ ਪੈ ਜੇ ਤੇ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸੰਗਤਾਂ ਤੁਹਾਡੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਇੱਕ ਕਰ ਦੇਣ। ਇਸੇ ਤਰ੍ਹਾਂ ਹੀ ਆਪ ਦੀ ਸੰਗਤ ਚੜ੍ਹਦੀ ਕਲਾ ਵਿੱਚ ਵਿਚਰਦੀ ਰਹੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।